ये साला कर क्या रहा है यहाँ पे?
ਵੀਰੇ, ਸਮੋਸੇ ਹੈਗੇ ਆ?
ਹਾਂਜੀ, ਮਿਲ ਜਾਣਗੇ ਜੀ। ਕਿੰਨੇ ਸਮੋਸੇ ਲੈਣੇ ਆ?
20 ਸਮੋਸੇ ਦੇ ਦਿਓ।
20 ਸਮੋਸੇ ਮਿਲ ਜਾਣਗੇ ਜੀ।
ਪੈਕ ਕਰਕੇ ਰੱਖਿਓ, ਮੈਂ ਆ ਗਿਆ ਮਾੜਾ ਜਿਹਾ।
ਠੀਕ ਆ।
ਆਉਣਾ। Hello ma'am.
Hello.
Madam, ਕੋਈ 20-25 ਹਜ਼ਾਰ ਚ ਕੋਈ ਫੋਨ ਹੈਗਾ ਵਧੀਆ?
ਹਾਂਜੀ, ਮਿਲ ਜਾਣਗੇ। ਆ ਤੁਹਾਨੂੰ ਨਾਰਮਲ ਵਾਲਾ ਮਿਲ ਜਾਏਗਾ, ਆ ਪ੍ਰੋ ਪਲੱਸ ਮਿਲ ਜਾਏਗਾ। ਆ 20,000 ਤੱਕ ਦੀ ਰੇਂਜ ਹੈ, ਆ 25,000 ਤੱਕ ਦੀ ਰੇਂਜ।
ਇਹ 25,000 ਦਾ ਜੀ?
ਹਾਂਜੀ, ਬਹੁਤ ਅੱਛਾ ਫੋਨ ਹੈ।
ਠੀਕ ਹੈ ਜੀ, ਚਲੋ ਆਹ ਦੇ ਦਿਓ। ਉਹ 5000 ਰੁਪਏ ਮੈਡਮ ਮੈਂ ਗੂਗਲ ਪੇ ਕਰ ਦੇਣਾ।
ਅੱਛਾ।
ਬਾਕੀ 20,000 ਰੁਪਏ ਤੁਸੀਂ ਮੇਰੇ ਨਾਲ ਆ ਜਾਓ, ਮੈਂ ਦੁਕਾਨ ਤੋਂ ਦਵਾਨਾ।
ਹਾਂਜੀ, ਠੀਕ ਹੈ। ਆ ਤੁਸੀਂ ਸਕੈਨਰ ਤੇ ਕਰ ਦਿਓ।
ਮੈਡਮ, ਹੋ ਗਿਆ ਜੀ 5000। ਆਜੋ, ਮੇਰੇ ਨਾਲ ਹੀ ਆਜੋ। ਆਜੋ ਜੀ। ਹੈਲੋ ਵੀਰੇ, 20 ਤਿਆਰ ਨੇ?
ਹਾਂ, ਤਿਆਰ ਨੇ ਵੀਰੇ।
ਆ ਲੈ ਲਓ ਮੈਡਮ, ਆ ਇਹਨਾਂ ਨੂੰ ਦੇ ਦਿਓ।
ਠੀਕ ਆ ਜੀ। ਆ ਲਓ ਜੀ, ਪੂਰੇ 20।
ਆ ਤਾਂ ਸਮੋਸੇ ਆ, 20,000 ਰੁਪਏ ਦੇ ਮੇਰਾ।
ਕਿਹੜਾ 20,000 ਰੁਪਈਆ?
ਫੋਨ ਦਾ।
ਕਿਹੜਾ ਫੋਨ? ਮੈਨੂੰ ਤਾਂ 20 ਸਮੋਸੇ ਕਹਿ ਗਿਆ ਬੰਦਾ। ਆ ਜਾਂਦੇ ਆ ਪਤਾ ਨਹੀਂ ਕਿੱਥੋਂ ਕਿੱਥੋਂ। 20 ਸਮੋਸਿਆਂ ਦੇ ਪੈਸੇ ਲਿਆਓ ਮੈਨੂੰ।
ਇੱਕ ਤਾਂ ਫੋਨ ਵੀ ਲੈ ਗਿਆ, ਉੱਤੋਂ ਸਮੋਸੇ ਦੇ ਪੈਸੇ ਵੀ ਮੈਨੂੰ ਦੇਣੇ ਪੈਣੇ। ਹਲੋ, ਘਰੇ ਵੀ ਛਿੱਤਰ ਪੈਣਗੇ।